ਪੰਜਾਬ ਨੇੜੇ ਲੱਭ ਗਿਆ Asia ਦਾ ਸਭ ਤੋਂ ਅਮੀਰ ਪਿੰਡ, ਜਿੱਥੇ ਅਨੋਖੀ ਖੇਤੀ ਤੋਂ ਹਰ ਘਰ ਦੀ ਕਮਾਈ ਕਰੋੜਾਂ ਰੁਪਏ। ਅਮੀਰੀ ਪੱਖੋਂ ਰਸ਼ੀਆ ਤੇ ਚਾਈਨਾ ਦੇ ਪਿੰਡਾਂ ਨੂੰ ਵੀ ਛੱਡਿਆ ਪਿੱਛੇ।
Asia का नंबर वन, हमें इस चीज़ की इस चीज़ की खुशी और गर्व महसूस करते हैं हम इस चीज़ के लिए। We are very proud of it.
सर्वे हुआ है, बहुत बहुत सालों से ये टाइटल है हमारे मतलब एरिया के ऊपर के भी हम रिचेस्ट विलेज ऑफ Asia.
कमाई का,
मतलब हर घर की जो कमाई है करोड़ों में है।
हाँ बिल्कुल।
हिंदुस्तान की हर मंडियों में। ये बाहर भी, बाहर भी मंडियों, हाँ जी, बाहर।
हाँ, बाहर बाहर भी जाता, फॉरेन में। ਬਹੁਤ ਤਰੱਕੀ ਕਰ ਲਈ ਜੀ ਪਿੰਡ ਨੇ।
हाँ जी, हाँ जी, बहुत तरक्की कर ली, ठीक है।
हाँ, बहुत ज़्यादा मेहनत बहुत ज़्यादा है, तरक्की भी बहुत ज़्यादा है।
और
ਦੇਖੋ,
खर्चा भी है, इनकम भी है। जब इनकम होती है तो शौक भी बढ़ेगा, नेचुरल ही आदमी फिर उस ओर जाएगा, उसका शौक बढ़ेगा।
इनकम।
Thank you so much जी, आपका बहुत बहुत धन्यवाद।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ Asia ਦਾ ਸਭ ਤੋਂ ਅਮੀਰ ਪਿੰਡ ਦਿਖਾਲਣ ਲੈ ਕੇ ਜਾ ਰਹੇ ਹਾਂ, ਜਿਹੜਾ ਹਿਮਾਚਲ ਦੇ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਆ। ਇਸ ਪਿੰਡ ਦਾ ਨਾਮ ਮੰਡੋਂਗ ਆ, ਜਿਹੜਾ ਸ਼ਿਮਲੇ ਤੋਂ ਨੱਬੇ ਕਿਲੋਮੀਟਰ ਦੂਰ ਪਹਾੜੀ ਦੀ ਚੋਟੀ ਦੇ ਉੱਤੇ ਵਸਿਆ ਹੋਇਆ ਆ। ਬਹੁਤ ਜ਼ਿਆਦਾ ਉਚਾਈ ਤੇ ਹੋਣ ਕਾਰਨ ਇੱਥੇ ਸੇਬ ਦੀ ਖੇਤੀ ਬਹੁਤ ਉੱਚੇ ਪੱਧਰ ਤੇ ਹੁੰਦੀ ਆ। ਜਿਹੜਾ ਸੇਬ ਹੁੰਦਾ ਆ ਉਹ ਵਿਦੇਸ਼ਾਂ ਦੇ ਸੇਬ ਨੂੰ ਵੀ ਫੇਲ ਕਰਦਾ ਆ। ਇਸ ਪਿੰਡ ਦਾ ਹਰ ਘਰ ਹਰ ਸਾਲ ਕਰੋੜਾਂ ਰੁਪਏ ਦੀ ਕਮਾਈ ਕਰਦਾ ਆ। ਇਹ ਗੱਲ ਸੁਣ ਕੇ ਹਰ ਭਾਰਤੀ ਨੂੰ ਗਰਵ ਹੋਏਗਾ, ਉਹਦਾ ਸੀਨਾ ਚੌੜਾ ਹੋਏਗਾ ਕਿ ਸਾਡੇ ਭਾਰਤ ਦਾ ਕਿੰਨਾ ਅਮੀਰ ਪਿੰਡ ਹਿਮਾਚਲ ਦੇ ਵਿੱਚ ਆ। ਹੁਣ ਚੱਲਦੇ ਹਾਂ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇਸ ਪਿੰਡ ਦੇ ਲੋਕ ਕਿਸ ਤਰ੍ਹਾਂ ਖੇਤੀ ਕਰਦੇ ਆ, ਉਹ ਵੀ ਆਰਗੈਨਿਕ, ਜੋ ਸਾਨੂੰ ਪਤਾ ਲੱਗਾ। ਚਲੋ ਹੁਣ ਪਹੁੰਚਦੇ ਹਾਂ ਇਸ ਪਿੰਡ ਵਿੱਚ। ਰਸਤੇ ਦੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਨਜ਼ਾਰੇ ਦਿਖਾਲਦੇ ਜਾਣਾ ਆ। ਤੁਸੀਂ ਇਹ ਆਲੇ ਦੁਆਲੇ ਦੇਖ ਸਕਦੇ ਆ। ਇਸ ਵੇਲੇ ਅਸੀਂ ਪਿੰਡ ਤੋਂ ਪੰਦਰਾਂ ਕਿਲੋਮੀਟਰ ਦੂਰ ਖੜੇ ਆ। ਪਹਿਲਾ ਰਸਤਾ ਅਸੀਂ ਤੁਹਾਨੂੰ ਤਾਂ ਨਹੀਂ ਦਿਖਾ ਰਹੇ ਸ਼ਿਮਲੇ ਦਾ, ਕਿਉਂਕਿ ਆਲਰੇਡੀ ਅਸੀਂ ਪਹਿਲੀ ਵੀਡੀਓ ਵਿੱਚ ਦਿਖਾ ਚੁੱਕੇ ਆ। ਕੱਲ ਰਾਤੀ ਅਸੀਂ ਬਰੋਟ ਵੈਲੀ ਤੋਂ ਸ਼ਿਮਲੇ ਆ ਗਏ ਸੀਗੇ। ਜਿਹੜੇ ਭਰਾ ਭੈਣਾਂ ਨੇ ਸਾਡੀ ਪਿਛਲੀ ਵੀਡੀਓ ਦੇਖੀ ਹੋਊਗੀ ਉਹਨਾਂ ਨੂੰ ਪਤਾ ਚੱਲ ਜਾਏਗਾ, ਤੇ ਤੁਸੀਂ ਪਿਛਲੀਆਂ ਵੀਡੀਓ ਵੀ ਸਾਡੀਆਂ ਦੇਖ ਸਕਦੇ ਆ ਬਰੋਟ ਵੈਲੀ ਦੀਆਂ। ਚਲੋ ਹੁਣ ਨਿਕਲਦੇ ਆ ਪਿੰਡ ਵੱਲ ਨੂੰ। ਹੁਣ ਅਸੀਂ ਤੁਹਾਨੂੰ ਪਿੰਡ ਵੱਲ ਜਾਂਦੇ ਰਸਤੇ ਦਾ ਨਜ਼ਾਰਾ ਦਿਖਾਲਦੇ ਜਾਣਾ ਆ। ਮਾਰੋ ਨਜ਼ਰ, ਇੱਕ ਪਾਸੇ ਕਿੰਨੀ ਡੂੰਘੀ ਖਾਈ ਤੇ ਦੂਸਰੇ ਪਾਸੇ ਉੱਚੀ ਪਹਾੜੀ।
ਰਸਤਾ ਵੀ ਸਿੰਗਲ ਹੀ ਆ, ਜੇ ਦੋ ਗੱਡੀਆਂ ਆਹਮਣੋ ਸਾਹਮਣੇ ਆ ਗਈਆਂ ਤਾਂ ਬਹੁਤ ਮੁਸ਼ਕਲ ਆ ਜਾਣੀ ਆ। ਅਸੀਂ ਸਾਰੇ ਭਰਾ ਭੈਣਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਇਸ ਪਿੰਡ ਵਿੱਚ ਆਉਣਾ ਆ, ਥੋੜ੍ਹਾ ਦੇਖ ਕੇ ਆਉਣਾ ਆ, ਜਿਹੜਾ ਹਿਮਾਚਲ ਵੱਲ ਆਉਣ ਦਾ ਐਕਸਪਰਟ ਹੋਵੇ ਤੇ ਉਹੀ ਆਵੇ, ਕਿਉਂਕਿ ਬਹੁਤ ਜ਼ਿਆਦਾ ਉਚਾਈ ਤੇ ਇਹ ਪਿੰਡ ਆ। ਤੁਸੀਂ ਆਲੇ ਦੁਆਲੇ ਨਜ਼ਰ ਮਾਰ ਕੇ ਵੀ ਦੇਖ ਸਕਦੇ ਆ ਕਿੰਨੀਆਂ ਡੂੰਘੀਆਂ ਡੂੰਘੀਆਂ ਖਾਈਆਂ ਆ। ਇਹਨਾਂ ਦੇ ਵਿੱਚ ਰਸਤਾ ਇਹ ਲੰਘਦਾ ਜਾਂਦਾ ਆ ਉਸ ਪਿੰਡ ਵੱਲ ਨੂੰ। ਕੂਣੀ ਮੋੜ ਬਹੁਤ ਆ ਇਸ ਰਸਤੇ ਦੇ ਵਿੱਚ। ਹੁਣ ਅਸੀਂ ਤੁਹਾਨੂੰ ਪਿੰਡ ਦੀ ਪੂਰੀ ਜਾਣਕਾਰੀ ਦਿੰਨੇ ਆ। ਅਠਾਰਾਂ ਸੌ ਆਬਾਦੀ ਵਾਲੇ ਇਸ ਪਿੰਡ ਦਾ ਹਰ ਘਰ ਘੱਟੋ ਘੱਟ ਸਾਲਾਨਾ ਸੱਤਰ ਤੋਂ ਪਝੱਤਰ ਲੱਖ ਤੱਕ ਕਮਾਉਂਦਾ ਆ, ਜਿਹੜੀ ਆਮਦਨ ਕਰੋੜਾਂ ਤੱਕ ਪਹੁੰਚ ਜਾਂਦੀ ਆ। ਇਹ ਪਿੰਡ ਸਤੱਤਰ ਸੌ ਚੁਹੱਤਰ ਫੁੱਟ ਦੀ ਉਚਾਈ 'ਤੇ ਵਸਿਆ ਹੋਣ ਕਰਕੇ ਇੱਥੇ ਬਰਫ਼ ਬਹੁਤ ਜ਼ਿਆਦਾ ਪੈਂਦੀ ਆ। ਸੰਨ ਉੱਨੀ ਸੌ ਅੱਸੀ ਤੱਕ ਇਸ ਪਿੰਡ ਵਿੱਚ ਕੋਈ ਵੀ ਸੇਬ ਨਹੀਂ ਸੀ ਹੁੰਦਾ। ਸੰਨ ਉੱਨੀ ਸੌ ਨੱਬੇ ਵਿੱਚ ਕਿਸਾਨ ਹੀਰਾ ਸਿੰਘ ਡੋਗਰਾ ਨੇ ਸੇਬ ਦਾ ਬੂਟਾ ਲਾਇਆ, ਜਿਸ ਤੋਂ ਬਾਅਦ ਪਿੰਡ ਦੇ ਹਰ ਘਰ ਨੇ ਸੇਬਾਂ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਲੋਕਾਂ ਦੀ ਸਖਤ ਮਿਹਨਤ ਦਾ ਨਤੀਜਾ ਤੇ ਸੇਬ ਦੇ ਬੂਟਿਆਂ ਨੂੰ ਪੁੱਤਾਂ ਵਾਂਗ ਸਾਂਭਣਾ, ਜਿਸ ਦਾ ਫਲ ਸਰੂਪ ਹਰ ਘਰ ਨੂੰ ਕਰੋੜਾਂ ਵਿੱਚ ਮਿਲਿਆ। ਇਸ ਪਿੰਡ ਵਿੱਚ ਅੱਜ royal apple, red gold, gold gala ਵਰਗੇ ਟੋਪ ਕੁਆਲਿਟੀ ਦੇ ਸੇਬ ਪਾਏ ਜਾਂਦੇ ਆ, ਜਿਹੜੇ ਪੂਰੀ ਦੁਨੀਆ ਵਿੱਚ ਪੂਰੇ ਉੱਚੇ ਪੱਧਰ 'ਤੇ ਸਪਲਾਈ ਹੁੰਦੇ ਆ। ਇਸ ਪਿੰਡ ਦਾ ਕੋਈ ਵੀ ਉਦਯੋਗਪਤੀ ਨਹੀਂ ਆ। ਇਸ ਪਿੰਡ ਦੇ ਲੋਕਾਂ ਤੋਂ ਬੇਅੰਤ ਪੈਸਾ ਹੋਣ ਦੇ ਬਾਵਜੂਦ ਇਹ ਆਪਣਾ ਸਾਦਾ ਜੀਵਨ ਬਤੀਤ ਕਰਦੇ ਆ। ਇਸ ਪਿੰਡ ਨੂੰ ਦੋ ਤਿੰਨ ਨਾਮਾਂ ਨਾਲ ਬੁਲਾਇਆ ਜਾਂਦਾ ਆ: ਮੜੌਂਗ, ਮੰਡੌਂਗ, ਮਰਾਗ। ਤਹਿਸੀਲ ਚੌਪਾਲ ਪੈਂਦੀ ਆ, ਡਿਸਟ੍ਰਿਕਟ ਸ਼ਿਮਲਾ। ਸੇਬ ਹੀ ਸੇਬ ਨਜ਼ਰ ਆ ਰਿਹਾ ਆ। ਇਸੇ ਤਰ੍ਹਾਂ ਇੱਧਰ ਉੱਪਰ ਆ ਨੈਟ ਲਾਇਆ ਹੋਇਆ ਆ ਤਾਂ ਕਿ ਕੋਈ ਵੀ ਸੇਬ ਜਿਹੜਾ ਆ ਖਰਾਬ ਨਾ ਹੋਵੇ, ਜਾਨਵਰਾਂ ਤੋਂ ਵੀ ਬਚਾਅ ਹੋਵੇ ਤੇ ਮੌਸਮ ਤੋਂ ਵੀ। ਥੱਲੇ ਤਾਂ ਮੇਲੇ ਹੀ ਲੱਗੇ ਪਏ ਆ ਸੇਬਾਂ ਦੇ। ਦੇਖ ਲਓ, ਇੱਥੋਂ ਪਤਾ ਲੱਗਦਾ ਕਿੰਨੇ ਉੱਚੇ ਪੱਧਰ ਤੇ ਖੇਤੀ ਹੁੰਦੀ ਆ। ਪੂਰਾ ਪਿੰਡ ਦਾ ਪਿੰਡ ਸੇਬ ਦੀ ਖੇਤੀ ਕਰਦਾ ਆ। ਸ਼ਹਿਰ ਵਰਗਾ ਹੀ ਮਾਹੌਲ ਬਣਿਆ ਪਿਆ ਪਿੰਡ ਦਾ, ਤੁਸੀਂ ਦੇਖ ਲਓ। ਕੋਈ ਸੋਚ ਸਕਦਾ ਆ ਜਿੱਦਾਂ ਦਾ ਅਸੀਂ ਰਸਤਾ ਕਵਰ ਕੀਤਾ, ਰਸਤੇ ਦੇ ਵਿੱਚ ਸਾਨੂੰ ਪੱਚੀ ਤੀਹ ਕਿਲੋਮੀਟਰ ਕੋਈ ਨਜ਼ਰ ਨਹੀਂ ਆਉਂਦਾ ਸੀਗਾ, ਸੁੰਨਸਾਨ ਰਸਤਾ ਸੀ। ਅੱਗੇ ਆ ਕੇ ਇੰਨਾ ਰੌਣਕ ਮੇਲਾ, ਦੁਕਾਨਾਂ ਹੀ ਦੁਕਾਨਾਂ ਦੇਖ ਲਓ ਤੁਸੀਂ, ਫੈਕਟਰੀਆਂ ਹੀ ਫੈਕਟਰੀਆਂ ਦਿਖਾਈ ਦੇ ਰਹੀਆਂ ਪਿੰਡ ਵਿੱਚ। ਇੱਥੋਂ ਪਤਾ ਚੱਲਦਾ ਆ ਪਿੰਡ ਦੀ ਤਰੱਕੀ ਦਾ। ਜਗ੍ਹਾ ਜਗ੍ਹਾ ਗਡਾਊਨ ਬਣੇ ਹੋਏ ਆ, ਸਟੋਰ ਬਣੇ ਹੋਏ ਆ, ਕਿੱਡੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਖਾਈਆਂ 'ਚ ਬਣੀਆਂ ਹੋਈਆਂ, ਪਹਾੜੀਆਂ ਉੱਤੇ ਬਣੀਆਂ ਹੋਈਆਂ ਆ। ਸੇਬ ਨੂੰ ਢੋਣ ਵਾਸਤੇ ਗੱਡੀਆਂ ਦਾ ਤਾਂ ਇੱਥੇ ਮੇਲਾ ਹੀ ਲੱਗਾ ਪਿਆ ਆ। ਜਗ੍ਹਾ ਜਗ੍ਹਾ ਤੁਹਾਨੂੰ ਵੱਡੇ ਵੱਡੇ ਟਰੱਕ ਦਿਖਾਈ ਦੇਣਗੇ। ਸਾਨੂੰ ਪਤਾ ਲੱਗਾ ਸੀ ਅੰਬਾਨੀ ਅਡਾਨੀ ਦੀਆਂ ਫੈਕਟਰੀਆਂ ਵੀ ਜਿਹੜੀਆਂ ਆ ਉਹ ਇੱਥੇ ਹੈਗੀਆਂ ਆ, ਜਿਹੜੇ ਇਹਨਾਂ ਲੋਕਾਂ ਤੋਂ ਸੇਬ ਲੈਂਦੇ ਆ ਤੇ ਫਿਰ ਬਾਹਰ ਐਕਸਪੋਰਟ ਕਰਦੇ ਆ। ਇਹ ਰਸਤਾ ਥੱਲੇ ਪਿੰਡ ਵੱਲ ਨੂੰ ਜਾਂਦਾ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਨਮਸਤੇ ਜੀ।
ਨਮਸਤੇ, ਕਿਹੜੇ ਪਿੰਡ ਜਾਣਾ?
ਅਸੀਂ ਤਾਂ ਜੀ ਮਕਡੌਂਗ ਪਿੰਡ ਹੀ ਆਏ ਆ ਤੇ ਬਸ ਪਤਾ ਲੱਗਾ ਸੀਗਾ ਪੰਜਾਬ ਤੋਂ ਆਏ ਆ, ਬਹੁਤ ਅਮੀਰ ਪਿੰਡ ਆ Asia ਦਾ, ਨੰਬਰ ਵਨ ਆ।
हाँ, क्या करना? हाँ, नंबर वन तो है, देखो।
ਤੇ ਦੱਸੋ ਸਾਡੇ ਦਰਸ਼ਕਾਂ ਨੂੰ ਪਿੰਡ ਬਾਰੇ, ਜੋ ਵੀ ਤੁਹਾਨੂੰ ਇਸ ਪਿੰਡ ਬਾਰੇ ਪਤਾ ਆ ਆਪਣੇ ਬਾਰੇ।
हाँ, क्या करना आपने इधर पिंड में?
ਬਸ ਜੀ ਜਾਣਕਾਰੀ ਦੇਣੀ ਲੋਕਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ, ਕਿ ਪਤਾ ਲੱਗੇ ਕਿ ਭਾਈ Asia ਦਾ ਸਭ ਤੋਂ ਅਮੀਰ ਪਿੰਡ ਜਿਹੜਾ ਹਿਮਾਚਲ 'ਚ ਆ।
हाँ हाँ, इधर आओ, ये बोलने वाले इधर
ਆ ਜਾਓ ਅਸੀਂ ਮੋਟਰਸਾਈਕਲ ਸਾਈਡ ਤੇ ਲਾ ਦਈਏ ਪਹਿਲਾਂ, ਇੱਕ ਮਿੰਟ, ਮੋਟਰਸਾਈਕਲ ਮਾੜਾ ਸਾਈਡ ਤੇ ਲਾ ਦਈਏ।
तो ये सेब का सेब बहुल इलाका है जी। यहाँ पर पाँच छः किस्म का सेब होता है। मेन रॉयल है जी, रेड है, गोल्डन है, रेड गोल्डन है, और ये मतलब ये गाला है। ये नई किस्म अभी लोगों ने वैरायटी लगानी शुरू की है नई नई इसकी। और जो है मतलब ये काफ़ी मतलब अच्छी उपजाऊ भूमि है।
ਹਾਂ,
इस भूमि में काफ़ी अच्छा सेब होता है। लोग इसमें अपना खेती बाड़ी करते हैं, मेहनत करते हैं और ये अपने साल भर की जो अच्छी पूंजी जमा कर लेते हैं, मतलब यहाँ पर हाँ जमा कर लेते हैं।
ਜਮ੍ਹਾਂ ਕਰ ਲੈ।
इसलिए जो है ना ये जो सेब बहुल इलाका इसीलिए कहते हैं इसको। हाँ जी, ये है।
ਜੋ ਹਮੇ ਪਤਾ ਚਲਾ ਕਹਿੰਦੇ ਹਰ ਘਰ ਪਿੰਡ ਦਾ
हाँ जी,
ਕਰੋੜਾਂ ਰੁਪਏ ਦੇ ਵਿੱਚ ਕਮਾਈ ਕਰਦਾ ਜੀ।
हाँ ठीक है जी, ठीक है, ठीक ठीक, बिल्कुल सही है जी, बिल्कुल।
ਬਿਲਕੁਲ ਸਹੀ ਗੱਲ ਹੈ ਜੀ।
जब मार्केट जिस वक्त ये सेब तैयार होता है उस टाइम जो है यहाँ कोई सेब तो और तैयार नहीं होता है। मार्केट में जाते हैं जो लो बेल्ट वाले हैं उस टाइम तैयार अच्छा सेब तैयार होता है और वो जो है मतलब जो है चार हज़ार तक मतलब बीस बाईस किलो का बॉक्स है, चार हज़ार तक बिक जाता है।
ਹਾਂ बिक जाता है, मतलब टॉप क्वालिटी का सेब होता है।
हाँ जी, हाँ, टॉप क्वालिटी का सेब, हाँ जी हाँ
ਵੱਡੀਆਂ ਵੱਡੀਆਂ ਕੋਠੀਆਂ।
हाँ, कोठियाँ वगैरह बहुत ज़्यादा।
हाँ तो
हाँ
अब ये करोड़ रुपए की होगी, चार पाँच करोड़ की होगी बिल्डिंग, होगी ना।
हम्म हम्म सही बात है, ऐसे ही है, ऐसे ही है।
हाँ, तो तो जब इनकम होगी तभी तो आगे बनेंगे मकान ना, तो कहाँ से होगी।
यहाँ तो फिर बिजनेसमैन भी बहुत आते होंगे।
हाँ, बिजनेसमैन आते हैं जी, व्यापारी आते हैं, आड़ती लोग आते हैं, आते हैं काफ़ी है, आड़ती भी आते हैं जो यहाँ से सेब खरीद के ले जाते हैं,
हाँ, नीचे व्यापारी वगैरह चंडीगढ़ में आरसी लोग है इधर के बहुत वो है। हाँ, आरसी वगैरह भी लड़के इधर। हाँ, चंडीगढ़ में हमारे लड़के यहाँ बहुत
लेकर जाते हैं।
यहीं से काफ़ी कारोबार करते हैं।
है जो आड़त का काम करते हैं और कारोबार करते हैं चंडीगढ़ पंचकूला में आती
यहाँ के लोग बाहर जो है आड़त का काम करते हैं, कई वर्षों से, तीस तीस सालों से कर रहे हैं।
हम्म कितनी दूर तक सेब जाता है जी?
हाँ, ये हिंदुस्तान की हर मंडियों में, ये
ये तो।
हाँ, बाहर बाहर भी जाता, फॉरेन भी।
बाहर भी बाहर भी मंडियों, हाँ जी, बाहर बाहर भी जाता है ये।
ਤੇ ਇੱਥੋਂ ਪਤਾ ਲੱਗਦੀ ਪਿੰਡ ਵਾਲਿਆਂ ਦੀ ਮਿਹਨਤ,
हाँ जी हाँ जी, मैं
हाँ, मेहनत
ਕਿੰਨੀ ਮਿਹਨਤ ਕਰਦੇ ਆ।
हाँ मैं अब शौक बढ़ेगा ना लोगों का, क्योंकि जी जब
ਹੂੰ
इनकम।
इनकम होती है तो शौक भी बढ़ेगा, नेचुरल ही आदमी फिर उस ओर जाएगा, उसका शौक बढ़ेगा, क्योंकि ये मेन चीज़ है या इनकम सोर्स यही है, मतलब करना पड़ेगा ना जी, क्यों मेहनत करेंगे तो अच्छा नाम कमाएंगे, बाकी क्या है।
ਹੂੰ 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 ਸਹੀ ਬਾਤ ਹੈ। ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
बहुत बहुत ठीक है जी, thank you,
धन्यवाद।
ਹਾਂਜੀ,
धन्यवाद जी जानकारी के लिए, धन्यवाद।
ਕਿੱਡੀਆਂ ਵੱਡੀਆਂ ਵੱਡੀਆਂ ਕੋਠੀਆਂ ਨਜ਼ਰ ਆ ਰਹੀਆਂ ਆ, ਦੇਖ ਲਓ। ਸਲੇਟਾਂ ਵਾਲੇ ਘਰ ਵੀ ਨਜ਼ਰ ਆ ਪਏ ਆ। ਕਿੰਨੀਆਂ ਡੂੰਘੀਆਂ ਖਾਈਆਂ ਆ, ਥੱਲੇ ਸੇਬਾਂ ਦੇ ਉੱਪਰ ਨੈਟੇ ਨੈਟ ਨਜ਼ਰ ਆ ਰਿਹਾ ਆ। ਬਹੁਤ ਵੱਡਾ ਪਿੰਡ ਆ ਇਹ, ਜਿਹੜਾ ਸਾਰਾ ਸੇਬਾਂ ਨਾਲ ਭਰਿਆ ਪਿਆ ਆ। ਇਸ ਵੇਲੇ ਸੀਜ਼ਨ ਆ ਸੇਬਾਂ ਦਾ, ਜਿੱਥੇ ਤੱਕ ਨਜ਼ਰ ਜਾਂਦੀ ਆ ਸੇਬ ਹੀ ਸੇਬ ਦਿਖਾਈ ਦੇ ਰਿਹਾ ਆ। ਘਰਾਂ ਦੇ ਵਿੱਚ ਹੀ ਸੇਬ ਨੂੰ ਸਟੋਰ ਕੀਤਾ ਗਿਆ ਆ, ਤੁਸੀਂ ਆ ਦੇਖ ਸਕਦੇ ਆ। ਸਾਹਮਣੇ ਵੀ ਇਸੇ ਤਰ੍ਹਾਂ ਘਰ ਦੇ ਵਿੱਚ ਗਡਾਊਨ ਬਣਾਇਆ ਹੋਇਆ ਆ। ਅਸੀਂ ਤਾਂ ਅੰਕਲ ਉਹਨਾਂ ਦੀ ਗੱਲ ਸੁਣ ਕੇ ਹੀ ਹੈਰਾਨ ਹੋ ਗਏ ਆ ਕਿ ਪੰਜ ਕਿਸਮ ਦਾ ਟੌਪ ਦਾ ਸੇਬ ਹੁੰਦਾ ਆ, ਜਿਹੜਾ ਹਰ ਕੋਨੇ ਤੇ ਜਾਂਦਾ ਆ। ਵੱਡੇ ਵੱਡੇ ਬਿਜ਼ਨਸਮੈਨ ਵੀ ਇਸ ਪਿੰਡ ਵਿੱਚ ਸੇਬ ਦੀ ਡੀਲਿੰਗ ਵਾਸਤੇ ਆਉਂਦੇ ਆ। ਮਾਰੋ ਨਜ਼ਰ ਸੇਬ ਵੱਲ, ਕਿੰਨਾ ਟੌਪ ਕੁਆਲਿਟੀ ਦਾ ਸੇਬ ਆ।
ਇਸੇ ਤਰ੍ਹਾਂ ਸੱਜੇ ਪਾਸੇ ਦੇਖੋ ਕਿੰਨੇ ਸੋਹਣੇ ਘਰ ਬਣੇ ਹੋਏ ਆ, ਜਿਨ੍ਹਾਂ ਦੇ ਅੰਦਰ ਹੀ ਸੇਬ ਨੂੰ ਸਟੋਰ ਕੀਤਾ ਜਾਂਦਾ ਆ। ਵਾਹ ਵੀ ਵਾਹ, ਹੁਣ ਅੱਗੇ ਦਾ ਪੂਰਾ ਨਜ਼ਾਰਾ ਵੱਜ ਗਿਆ। ਪੂਰੀ ਸੇਫਟੀ ਕੀਤੀ ਗਈ ਆ ਸੇਬ ਦੀ, ਨੈਟ ਹੀ ਨੈਟ ਨਜ਼ਰ ਆ ਰਿਹਾ। ਬਾਗਾਂ ਦੇ ਵਿੱਚ ਰਹਿਣ ਵਾਸਤੇ ਵੀ ਕੱਚੇ ਘਰ ਬਣਾਏ ਹੋਏ ਆ। ਅਸੀਂ ਸੇਬਾਂ ਦੇ ਬਾਗ ਦੇ ਵਿੱਚ ਆਏ ਆ, ਸਾਨੂੰ ਦੋ ਤਿੰਨ ਵੈਰਾਈਟੀ ਨਜ਼ਰ ਆ ਰਹੀ ਆ ਇਸ ਬਾਗ ਦੇ ਵਿੱਚ, ਤੇ ਤੁਹਾਨੂੰ ਸਾਰਾ ਬਾਗ ਘੁੰਮ ਫਿਰ ਕੇ ਦਿਖਾ ਦਈਏ। ਮਾਰੋ ਨਜ਼ਰ, ਸਾਨੂੰ ਇਹ ਗੋਲਡਨ ਲੱਗਦਾ ਪਿਆ। ਵਾਹ ਬਈ ਵਾਹ, ਦੇਖ ਲਓ ਦੋ ਰੰਗ ਚੜੇ ਹੋਏ ਆ ਸੇਬ ਨੂੰ। ਬਹੁਤ ਟੌਪ ਕੁਆਲਿਟੀ ਦਾ ਸੇਬ ਹੁੰਦਾ, ਦੇਖ ਕੇ ਪਤਾ ਚੱਲਦਾ ਆ। ਮਾਰੋ ਨਜ਼ਰ, ਆਹ ਤਾਂ ਪੂਰਾ ਟੌਪ ਦਾ ਗੋਲਡਨ ਸੇਬ ਆ। ਇਹ ਬੂਟਾ ਵੀ ਬਹੁਤ ਭਰਿਆ ਪਿਆ ਆ। ਨਜ਼ਾਰਾ ਆ ਗਿਆ ਬਾਗ ਵਿੱਚ ਘੁੰਮ ਕੇ। ਕਿੰਨੇ ਟੌਪ ਦਾ ਸੇਬ ਆ, ਥੱਲੇ ਡਿੱਗਿਆ ਹੋਇਆ ਤੁਸੀਂ ਦੇਖ ਲਓ। ਥੱਲੇ ਨਜ਼ਰ ਮਾਰੋ, ਸੇਬ ਹੀ ਸੇਬ ਤੁਹਾਨੂੰ ਡਿੱਗਿਆ ਨਜ਼ਰ ਆਉਣਾ। ਜਿੱਦਾਂ ਸਾਡੇ ਅੰਬ ਡਿੱਗਦੇ ਆ ਜਦੋਂ ਹਨੇਰੀਆਂ ਵਗੈਰਾ ਆਉਂਦੀਆਂ ਆ, ਥੱਲੇ ਢੇਰ ਲੱਗੇ ਹੁੰਦੇ ਆ, ਉੱਦਾਂ ਹੀ ਸੇਬਾਂ ਦੇ ਢੇਰ ਆ ਇੱਥੇ। ਦੇਖੋ ਲੋਕਾਂ ਦੀ ਮਿਹਨਤ ਝਲਕਦੀ ਆ, ਕਿੰਨੇ ਟੌਪ ਦਾ ਗੋਲਡਨ ਆ ਸੇਬ। ਇੱਕ ਵਾਰ ਤੁਹਾਨੂੰ ਇਹ ਸੇਬ ਅਸੀਂ ਨਜ਼ਦੀਕ ਤੋਂ ਦਿਖਾ ਦਈਏ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸੇਬ ਹੁੰਦਾ ਹੋਊਗਾ। ਹੱਥ ਲਾਉਂਦੇ ਹੀ ਟੁੱਟੀ ਜਾਂਦੇ ਆ।
ਹੁਣ ਅਸੀਂ ਤੁਹਾਨੂੰ ਨਾਸ਼ਪਤੀਆਂ ਦਿਖਾਲਦੇ ਹਾਂ। ਸਾਨੂੰ ਬੂਟੇ ਦਿਖਾਈ ਦਿੱਤੇ। ਇਹ ਨਾਸ਼ਪਤੀ ਵੀ ਪੂਰੀ ਟੌਪ ਦੀ ਕੁਆਲਿਟੀ ਆ, ਤੁਹਾਨੂੰ ਦੇਖ ਕੇ ਪਤਾ ਚੱਲ ਜਾਏਗਾ, ਜਿਹੜੀ ਕਿ ਬਾਹਰ ਐਕਸਪੋਰਟ ਹੁੰਦੀ ਆ। ਸਾਨੂੰ ਬਾਗ ਦੇ ਬਗੀਚੇ ਦੇ ਮੂਹਰੇ ਮੈਡਮ ਹੁਣੀ ਮਿਲੇ ਆ, ਇਹਨਾਂ ਤੋਂ ਵੀ ਪਿੰਡ ਬਾਰੇ ਪੁੱਛਦੇ ਆ। ਨਮਸਤੇ ਜੀ।
नमस्कार,
ਤੇ ਅਸੀਂ ਪਿੰਡ ਘੁੰਮ ਕੇ ਦੇਖਿਆ ਜੀ, ਬਹੁਤ ਸੋਹਣਾ ਪਿੰਡ ਆ ਤੇ ਜੋ ਸਾਨੂੰ ਪਤਾ ਲੱਗਾ ਸੀ ਕਿ ਬਹੁਤ ਅਮੀਰ ਪਿੰਡ ਆ, Asia ਦਾ ਨੰਬਰ ਵਨ ਆ ਇਸ ਵੇਲੇ ਨਾਂ ਆਉਂਦਾ ਇਸ ਪਿੰਡ ਦਾ।
thank you,
ਤੇ ਦੱਸੋ ਇਸ ਪਿੰਡ ਬਾਰੇ।
thank you so much. इस गांव का नाम मड़ाओग है। जैसा कि आपने बोला कि ये Asia का आपने भी सर्वे किया होगा, तो Asia का नंबर वन, हमें इस चीज़ की इस चीज़ की खुशी और गर्व महसूस करते हैं हम इस चीज़ के लिए। We are very proud of it.
ਸੇਬ की कौन कौन सी क्वालिटी होती है यहाँ पे?
यहाँ सारी क्वालिटी होती है सेब की, सारी बेस्ट क्वालिटी होती है यहाँ पे। यहाँ का सेब सबसे अच्छा सेब है वैसे कि ऑल ओवर बेस्ट सेब है यहाँ का।
ठीक है। तो कहाँ कहाँ तक जाता है ये सेब?
ये सेब सारी मंडियों में जाता है। सबसे पहले यहाँ जो लोकल मंडी है पराला है, शिमला है, चंडीगढ़, मोस्टली चंडीगढ़ ज़्यादा जाता है, दिल्ली भी जाता है, एक्सपोर्ट भी होता है, बाहर को भी एक्सपोर्ट होता है।
ठीक, बाहर को, फॉरेन को। तो कौन सा सेब कॉस्टली है सबसे, क्या नाम है उसका?
रॉयल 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 सबसे।
रॉयल, ठीक है। क्या प्राइस पर जाता है, कोई आइडिया?
अब मैं वेरी करता है, डिपेंड मार्केट कैसी है।
हाँ, फिर भी जो मैक्सिमम प्राइस है क्या है उसका पेटी का?
अब पेटी का अब इस साल जैसे था three thousand, thirty five thousand, और डिपेंड करता है मार्केट किस किस हिसाब से चलती है, उस हिसाब से चलता है।
ठीक है, ठीक है,
पहले लोअर बेल्ट का ज़्यादा अच्छा निकला, फिर अब आजकल जैसे मंडी में स्लम्प आया उस हिसाब से है।
उस हिसाब से है। ठीक है। हमें जो पता चला था कि मतलब गांव का हर घर जो है वो करोड़पति है, ये सही बात है?
हम्म हाँ बिल्कुल करेक्ट बात है।
क्योंकि गूगल भी यही बता रहा है।
हाँ बिल्कुल करेक्ट बात है।
तो इसके बारे में थोड़ा बताओ हमारे कि
अब मैं क्या बोलूँ इसके बारे में, क्या लोग यहाँ मेहनत करते हैं, बहुत मेहनती लोग हैं, तो फिर नेचुरली जो आप आदमी मेहनत करेगा वो पैसा भी कमाएगा।
हाँ, मतलब हर घर की जो कमाई है करोड़ों में है।
हाँ बिल्कुल, हाँ जी
ਚਲੋ ਬਹੁਤ ਵਧੀਆ ਲੱਗਾ ਜਾਣਕਾਰੀ। ਤੇ ਆਪਣੇ ਬਗੀਚੇ ਆ ਸਾਰੇ ਏਰੀਆ 'ਚ?
हाँ जी हाँ जी, ये सराउंडिंग मेरा बगीचा है। हाँ जी
ਠੀਕ ਹੈ, ਠੀਕ ਹੈ। ਤੇ ਤੁਸੀਂ ਸਾਰੀ ਕਿਸਮ ਦੇ ਲਗਾਏ ਹੋਏ ਆ?
हाँ जी, सारी किस्मतें लगाए हुए हैं। हाँ जी, thank thank you so much जी, आपका बहुत बहुत धन्यवाद।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਠੀਕ। ਅਸੀਂ ਪਿੰਡ ਦੇ ਵਿੱਚ ਆਂਟੀ ਉਹਨਾਂ ਦੇ ਕੋਲ ਆਏ ਆ ਤੇ ਇਹਨਾਂ ਤੋਂ ਪੁੱਛਦੇ ਆ ਪਿੰਡ ਬਾਰੇ।
ਨਮਸਤੇ ਆਂਟੀ ਜੀ।
नमस्ते, बैठो।
ਹਾਂ ਬਸ ਜੀ ਬਸ। ਮਾਰੋ ਨਜ਼ਰ, ਘਰ ਦੇ ਆਲੇ ਦੁਆਲੇ ਸੇਵੇ ਸੇਬ ਲੱਗੇ ਹੋਏ ਆ। ਮੈਂ ਨਹੀਂ ਬਸ ਬਸ ਦੋ ਕੁ ਬਸ ਤੁਹਾਨੂੰ ਸ਼ਬਦ ਪੁੱਛਣੇ ਆ ਪਿੰਡ ਬਾਰੇ, ਤੇ ਦੱਸੋ ਜੋ ਸਾਨੂੰ ਪਤਾ ਲੱਗਾ ਕਿ ਬਹੁਤ ਅਮੀਰ ਪਿੰਡ ਆ।
खड़े खड़े। हाँ, मतलब अ, यही है एक जो सर्वे हुआ है, बहुत बहुत सालों से ये टाइटल है हमारे मतलब एरिया के ऊपर के भी हम रिचेस्ट विलेज ऑफ Asia, तो ठीक है।
सबसे अमीर गांव है ना जी।
सब हाँ।
कौन सी क्वालिटी का सेब होता है यहाँ पे?
यहाँ पे वैसे तो जो हमारे ट्रेडिशनल वो है एप्पल, वो है रॉयल डिलीशियस है, रेड रेड रिचर्ड, बट अब तो नई नई वैरायटीज़ आ गई है बहुत सारी ना, जो कि इस टाइम बहुत अच्छे दामों में बिकता है, तो बहुत है मतलब ना।
हम्म ये बाहर फॉरेन में जाता है सेब?
हाँ, फ़ॉरेन में भी जाता है, फ़ॉरेन में जाता है, या कि मतलब कि मंडियों से ही मतलब सेलेक्ट हो जाता है ना। वैसे यहाँ से तो मंडी में जाएगा ना, चाहे जहाँ भी जाए, लोकल मंडी में है या शिमला, चंडीगढ़, दिल्ली, आगे सब जगह में जाता है।
हम्म हाँ
बाकी नए नए तरीके, बाहर का सेब आ रहा है, फ़ॉरेन का सेब यहाँ पे लगा लगाया जा रहा है, मतलब पेड़, तो वो भी है, बाहर से भी सेब आ रहा है यहाँ, मतलब बाहर से ये मोस्ट ऑफ सब।
हाँ ਬਸ ਯਾਰ,
आप नीचे को जाओगे इधर तो इधर सारे ने जो वो हाई डेंसिटी एप्पल तैयार किया है, वो भी है, लेकिन पुराना भी हमारा ठीक चल रहा है।
ਠੀਕ ਹੈ, ਠੀਕ ਚੱਲ ਰਿਹਾ। ਚਲੋ ਬਹੁਤ ਵਧੀਆ ਲੱਗਾ ਜੀ ਗੱਲ ਕਰਕੇ ਤੁਹਾਡੇ ਨਾਲ, ਵਧੀਆ ਜਾਣਕਾਰੀ ਦਿੱਤੀ।
ठीक है, thank you. <laughs> हाँ हाँ, ओके जी, ओके।
ਠੀਕ ਹੈ ਜੀ, ਧੰਨਵਾਦ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਹੁਣ ਚੱਲਦੇ ਆ, ਟਾਈਮ ਬਹੁਤ ਹੋ ਗਿਆ ਆ, ਅਸੀਂ ਰਾਤ ਸ਼ਿਮਲੇ ਰੁਕਣਾ ਆ। ਕੱਲ੍ਹ ਫਿਰ ਅਸੀਂ ਹੁਸ਼ਿਆਰਪੁਰ ਵੱਲ ਨਿਕਲਾਂਗੇ ਤੇ ਫਿਰ ਤੁਹਾਨੂੰ ਨਵੀਆਂ ਵੀਡੀਓ ਦੇ ਨਾਲ ਮਿਲਾਂਗੇ। ਧੰਨਵਾਦ।